ਸੰਬੰਧਿਤ ਜਾਗਰੂਕਤਾ ਸੈਮੀਨਾਰ ਕਰਵਾਇਆ ਗਿਆ। ਇਸ ਕੈਂਪ ਦੇ ਦੌਰਾਨ ਹਾਜ਼ਰ ਸੈਂਕੜੇ ਅਧਿਕਾਰੀਆਂ ਅਤੇ ਵਿਦਿਆਰਥੀਆਂ ਨੂੰ ਕੈਂਸਰ ਤੋਂ ਬਚਣ ਅਤੇ ਇਸ ਦੇ ਇਲਾਜ ਤੋਂ ਇਲਾਵਾ ਹੋਰ ਵੀ ਸਮਾਜਿਕ ਕੁਰੀਤੀਆਂ ਬਾਰੇ ਵੀ ਜਾਗਰੂਕ ਕੀਤਾ ਗਿਆ। ਅੰਬੇ ਜਿਹੜਾ ਹੈ ਕਿ ਅੰਬੈਸਡਰ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਨੇ ਕਿਹਾ ਕਿ ਕੈਂਸਰ ਦੇ ਲਈ ਟੈਨਸ਼ਨ, ਰਸਾਇਣਿਕ ਖਾਦਾਂ ਦੀ ਵਰਤੋਂ, ਚੀਨੀ, ਤਲੀਆਂ ਹੋਈਆਂ ਚੀਜ਼ਾਂ ਅਤੇ ਦੂਸ਼ਿਤ ਪਾਣੀ ਹੈ। ਇਸ ਤੋਂ ਇਲਾਵਾ ਔਰਤਾਂ ਦੇ ਲਈ ਛਾਤੀ ਦੇ ਕੈਂਸਰ ਦੀ ਵੱਡੀ ਮਾਰ ਹੈ ਅਤੇ ਇਸ ਸਮੇਂ ਉਹਨਾਂ ਦੇ ਉੱਪਰ ਆਪਣੇ ਚੈੱਕਅਪ ਕਰਾਉਣੇ ਚਾਹੀਦੇ ਨੇ। ਉਹਨਾਂ ਕਿਹਾ ਕਿ ਕੈਂਸਰ ਨੂੰ ਪਹਿਲੀ ਸਟੇਜ ਉੱਪਰ ਵੀ ਰੋਕਿਆ ਜਾ ਸਕਦਾ ਹੈ, ਜਦਕਿ ਕੈਂਸਰ ਤੋਂ ਬਚਣ ਦੇ ਲਈ ਆਪਣੇ ਖਾਣ ਪੀਣ ਨੂੰ ਸੁਧਾਰਨ ਦੀ ਲੋੜ ਹੈ। ਕੈਂਸਰ ਦੀ ਬਿਮਾਰੀ ਹੋਣ ਤੋਂ ਪਹਿਲਾਂ ਸਾਡਾ ਸਰੀਰ ਸਾਨੂੰ ਸੰਕੇਤ ਦਿੰਦਾ ਹੈ ਤੇ ਉਸ ਨੂੰ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਉਹਨਾਂ ਦੀ ਸੰਸਥਾ ਵਰਲਡ ਕੈਂਸਰ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਕੈਂਸਰ ਨੂੰ ਖਤਮ ਕਰਨ ਅਤੇ ਇਸ ਦੇ ਇਲਾਜ ਦੇ ਲਈ ਹਰ ਸੰਭਵ ਮਦਦ ਦੇ ਲਈ ਤਿਆਰ ਹੈ। ਸਾਡੇ ਵੱਲੋਂ ਪੰਜਾਬ ਦੇ ਗਿਆਰਾਂ ਹਜ਼ਾਰ ਤੋਂ ਵੱਧ ਪਿੰਡਾਂ ਵਿੱਚ ਕੈਂਸਰ ਸੰਬੰਧੀ ਚੈਕਿੰਗ ਅਤੇ ਜਾਗਰੂਕਤਾ ਕੈਂਪ ਲਗਾਏ ਜਾ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਹਰ ਪਿੰਡ ਦੇ ਵਿੱਚ ਪਹੁੰਚ ਕੇ ਕੈਂਸਰ ਦੇ ਪੀੜਿਤ ਲੋਕਾਂ ਨੂੰ ਇਲਾਜ ਦੇ ਲਈ ਯੋਗਦਾਨ ਦੇਣ ਦੇ ਲਈ ਤਿਆਰ ਹੈ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਖਾਣ ਪੀਣ ਦੇ ਲੰਗਰ ਤੋਂ ਇਲਾਵਾ ਹਸਪਤਾਲ ਅਤੇ ਸਿੱਖਿਆ ਦੇ ਲੰਗਰ ਦੀ ਲੋੜ ਹੈ, ਜਿਸ ਦੇ ਲਈ ਯੋਗਦਾਨ ਪਾਇਆ ਜਾਵੇ।
ਨਾ ਜੀ, ਅੱਜ ਮੈਂ ਬਰਨਾਲਾ ਸਾਹਿਬ ਦੇ ਜੋ ਸ਼ਹਿਰ ਹੈ ਤੁਹਾਡਾ, ਐਸਡੀ ਕਾਲਜਸ ਗਰੁੱਪਸ ਦੇ ਵਿੱਚ ਸੈਮੀਨਾਰ ਸੀ ਕੈਂਸਰ ਦਾ। Thanks ਸਾਰੀ ਮੈਨੇਜਮੈਂਟ ਦਾ। ਅਸੀਂ ਵਰਲਡ ਕੈਂਸਰ ਦਾ ਇੱਕ ਨਵਾਂ ਪ੍ਰੋਗਰਾਮ ਹੈ, ਐਜੂਕੇਟ ਦਾ ਫਿਊਚਰ ਜਨਰੇਸ਼ਨ, ਗਾਂਹ ਵਾਲੀ ਪੀੜ੍ਹੀ ਨੂੰ ਐਜੂਕੇਟ ਕੀਤਾ ਜਾਵੇ ਵੀ ਰੋਗਾਂ ਤੋਂ ਬਚਣਾ ਕਿਵੇਂ ਹੈ, ਠੀਕ ਹੈ। ਤੇ ਮੇਰੇ ਲਈ ਗ੍ਰੇਟ ਡੇ ਹੈ ਜੀ ਅੱਜ। ਮੈਂ ਜੇ ਅੱਜ ਇੱਥੇ ਬੱਚੇ ਘਰ ਜਾਣਗੇ, ਹਰ ਘਰ 'ਚ ਪੰਜ ਮੈਂਬਰ ਹੈ, ਤੇ ਮੈਂ ਲਗਭਗ ਹਜ਼ਾਰਾਂ ਲੋਕਾਂ ਨੂੰ ਅੱਜ ਇੱਕ ਦਿਨ ਦੇ ਵਿੱਚ ਐਜੂਕੇਟ ਕਰਤਾ ਕੈਂਸਰ ਤੋਂ ਤੇ ਡਾਇਬੀਟੀਜ਼ ਤੋਂ ਬਚਣਾ ਕਿਵੇਂ ਹੈ, ਸਮਾਜਿਕ ਕੁਰੀਤੀਆਂ, ਸਾਦੇ ਵਿਆਹ, ਸਾਦੇ ਮਰਨੇ। ਐਂਡ ਮੇਰਾ ਬੜਾ ਮਨ ਖੁਸ਼ ਹੈ ਜੀ, ਬਹੁਤ ਸਕਸੈਸਫੁਲ ਹੈ।
ਇੱਕ ਜਿਹੜਾ ਮਾਲਵਾ ਖੇਤਰ ਦੇ ਵਿੱਚ ਕੈਂਸਰ ਸਭ ਤੋਂ ਵੱਧ ਫੈਲ ਰਿਹਾ ਜੀ, ਇਹਦਾ ਕੀ ਕਾਰਨ ਹੋ ਸਕਦਾ ਹੈ?
ਇਹਦੀ ਕਾਰਨ ਖੁਦ ਹੈ, ਬੜੇ ਡਿਸਕਸ ਕੀਤੇ ਅੱਜ ਆਪਾਂ ਨੂੰ। ਫਰਟੀਲਾਈਜ਼ਰ, ਪੈਸਟੀਸਾਈਡ ਨੂੰ ਧਿਆਨ ਨਾਲ ਯੂਜ਼ ਕਰੋ, ਠੀਕ ਹੈ, ਦਿਮਾਗੀ ਬੋਝ ਘਟਾਓ, ਠੀਕ ਹੈ। ਐਂਡ ਅਸੀਂ ਲੱਗੇ ਹਾਂ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ। ਐਂਡ ਅਸੀਂ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ ਜੀ, ਸਾਢੇ ਗਿਆਰਾਂ ਹਜ਼ਾਰ ਅਸੀਂ ਚੈੱਕਅਪ ਕਰ ਚੁੱਕੇ ਹਾਂ। ਅਗਲੇ ਸਾਲ ਡੇਢ ਸਾਲ ਸਾਰਾ ਚੈੱਕਅਪ ਕਰ ਦਿਆਂਗੇ।
ਤੇ ਇੱਕ ਜਿਹੜਾ ਜੀ ਆਪਣਾ ਕੈਂਸਰ ਦੀ ਬਿਮਾਰੀ ਨਾਲ ਪੀੜਤ ਹੁੰਦਾ ਬੰਦਾ, ਉਹ ਕਿਹੜੀ ਸਟੇਜ ਤੱਕ ਬੰਦੇ ਨੂੰ ਬਚਾਇਆ ਜਾ ਸਕਦਾ?
ਦੇਖੋ ਜੀ, ਸਾਡੇ ਤਾਂ ਇੰਗਲੈਂਡ ਵਾਲੇ ਤਾਂ ਕਹਿੰਦੇ ਜੀ ਪਹਿਲੀ ਸਟੇਜ, ਕਿ ਅਸੀਂ ਕਹਿੰਦੇ ਕੈਂਸਰ ਕਿਸੇ ਨੂੰ ਹੋਵੇ ਹੀ ਨਾ, ਪਰ ਕਿਚਨ ਠੀਕ ਕਰ ਲਓ। ਅੱਜ ਇੱਕ ਮੇਨ ਸਾਡਾ ਮੁੱਦਾ ਸੀ ਵੀ ਰਸੋਈ ਨੂੰ ਠੀਕ ਕਰੋ, ਖਾਣ ਪਾਣ ਠੀਕ ਕਰੋ, ਵੀ ਕੈਂਸਰ ਕਿਸੇ ਨੂੰ ਹੋਵੇ ਹੀ ਨਾ। ਹਰ ਕੈਂਸਰ ਪਹਿਲਾਂ ਇੱਕ ਸਿਗਨਲ ਦਿੰਦਾ ਛੇ ਮਹੀਨੇ ਪਹਿਲਾਂ, ਹੋਣ ਤੋਂ ਪਹਿਲਾਂ, ਵੀ ਮੈਂ ਤੇਰੇ ਘਰੇ ਆ ਰਿਹਾ। ਆਪਾਂ ਇੱਕ ਕੈਂਸਰ ਨੂੰ ਇੱਕ ਉਦਾਹਰਨ ਲੈ ਲੈਂਦੇ ਹਾਂ, ਜਿਹੜਾ ਕਿ ਅੱਜ ਕਹੋ ਇੱਥੇ ਲੋਕਾਂ ਦੇ ਤੇਜ਼ਾਬੀ ਮਾਦਾ ਬਣਨ ਲੱਗ ਜਾਂਦਾ, ਐਸਿਡਿਟੀ, ਠੀਕ ਹੈ। ਜਿਹਦੇ ਉਹ ਬਣਨ ਲੱਗ ਗਿਆ, ਤਿੰਨ ਮਹੀਨੇ ਪੁੱਠੇ ਸਿੱਧੇ ਡਕਾਰ ਆਉਣ ਲੱਗ ਗਏ, ਗਲੇ 'ਚ ਇੱਥੇ ਮੱਚਣ ਲੱਗ ਜਾਂਦਾ ਨਾ, ਛਾਤੀ ਆਮ ਹੋ ਜਾਂਦਾ, ਠੀਕ ਹੈ। ਤੇ ਉਸ ਬੰਦੇ ਨੂੰ ਮਿਹਦੇ ਦਾ ਕੈਂਸਰ ਆ ਗਿਆ, ਫੂਡ ਪਾਈਪ ਦਾ ਕੈਂਸਰ। ਉਹਨੂੰ ਉਹ ਤੋਂ ਬਚਣਾ ਕਿਵੇਂ ਹੈ? ਤਲੀਆਂ ਚੀਜ਼ਾਂ, ਮਿੱਠਾ, ਮਤਲਬ ਉਹ ਘਟਾ ਕੇ ਜੇ ਤੁਸੀਂ ਰੈਗੂਲਰ ਐਕਸਰਸਾਈਜ਼ ਕਰੋ, ਹਰ ਘੰਟੇ ਪਾਣੀ ਪੀਓ, ਤਾਂ ਠੀਕ ਹੋ ਜਾਓ। ਜੇ ਕੈਂਸਰ ਆਇਆ ਨਹੀਂ, ਪਰ ਉਹ ਕੈਂਸਰ ਦੇ ਲੱਛਣ ਆਉਣੇ ਸ਼ੁਰੂ ਹੋ ਗਏ ਵੀ ਮੈਂ ਤੇਰੇ ਘਰ ਨੂੰ ਆ ਰਿਹਾ ਭਾਈ, ਉਹਨੇ ਘੰਟੀ ਜੀ ਖੜਕਾਤੀ ਹੈ, ਤੇਰੇ ਦਰਵਾਜ਼ੇ ਤੇ ਖੜਾ ਹੈ। ਇਹਦਾ ਮਤਲਬ ਤੁਸੀਂ ਪਹਿਲਾਂ ਹੀ ਠੀਕ ਕਰ ਸਕਦੇ ਹੋ। ਇਹ ਮੈਂ ਸਭ ਨੂੰ ਅੱਜ ਇਹੀ ਬੱਚਿਆਂ ਨੂੰ ਇਹੀ ਬੇਨਤੀਆਂ ਕੀਤੀਆਂ ਵੀ ਸਾਡੇ ਬੱਚੇ ਆ ਘਰੇ ਮਾਂ-ਬਾਪ ਨੂੰ ਸਮਝਾਉਣਗੇ ਜਾ ਕੇ। ਐਂਡ ਵਰਲਡ ਕੈਂਸਰ ਜੀ ਪੂਰੀ ਕਮਿਟਡ ਹੈ। ਅਸੀਂ ਲੁਧਿਆਣੇ ਨੂੰ ਅੱਡ ਪੱਚੀ ਕੈਂਪ ਮਨਜ਼ੂਰ ਕੀਤੇ ਆ ਐਂਡ ਲੁਧਿਆਣੇ ਦੀ ਬਹੁਤ ਵੱਡੀ ਕੰਪਲੇਂਟ ਹੈ ਗੰਦੇ ਨਾਲੇ ਦੀ। ਮੈਂ ਖੁਦ ਉਸ ਕੈਂਪ ਤੇ ਪਰਸਨਲੀ ਆਪ ਆਇਆ। ਅਸੀਂ ਸਾਰਾ ਲੁਧਿਆਣਾ ਚੈੱਕਅਪ ਕਰ ਦਾਂਗੇ। ਵਰਲਡ ਕੈਂਸਰ ਪੰਜਾਬ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੱਲੇ ਕੱਲੇ ਪਿੰਡ ਪਹੁੰਚ ਰਹੀ ਹੈ ਐਂਡ ਹਰ ਚੀਜ਼ ਅਸੀਂ ਸਾਡੇ ਲੋੜਵੰਦ ਭੈਣ ਭਰਾਵਾਂ ਨੂੰ, ਗਰੀਬ ਵਰਡ ਵੀ ਮੈਂ ਯੂਜ਼ ਕਰ ਲੈਣਾ, ਮੇਰਾ ਵੀ ਪਿੰਡ ਜਨਮ ਹੋਇਆ ਸੀ, ਕਿਸਾਨ ਸਾਰੇ ਅਸੀਂ ਗਰੀਬ ਹੀ ਹੁੰਦੇ ਆ, ਐਂਡ ਅਸੀਂ ਹਰ ਚੀਜ਼ ਫ੍ਰੀ ਦੇਵਾਂਗੇ ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦਿੰਦੇ ਆ, ਤੇ ਮੈਂ ਪੰਜਾਬ ਦੀ ਹਰ ਮੇਰੀ ਮਾਂ ਭੈਣ, ਅਸੀਂ ਹਰ ਟੈਸਟ ਫ੍ਰੀ ਕਰਾਂਗੇ। ਵਰਲਡ।